ਦਸ ਬਾਰਾਂ ਦੁਕਾਨਾਂ ਹੈਗੀਆਂ ਜਿਨ੍ਹਾਂ ਨੂੰ ਵਿੱਚੇ ਚੁਬਾਰੇ ਨੇ, ਜਿਨ੍ਹਾਂ ਨੂੰ ਅੱਜ ਬੰਦ ਕੀਤਾ, ਤੇ ਜਿਹੜੇ ਕਿਰਾਏਦਾਰ ਨੇ ਉਹਨਾਂ ਵੱਲੋਂ ਨਾ ਰੈਂਟ ਕਾਫੀ ਦੇਰ ਤੋਂ ਜਮ੍ਹਾਂ ਨਹੀਂ ਕਰਵਾਇਆ ਜਾਂਦਾ ਸੀ ਤੇ ਉਹਦੀ ਰਕਮ ਕਾਫੀ ਹੋ ਗਈ ਸੀ ਉਹਨਾਂ ਵੱਲ। ਕਿਰਾਇਆ ਤਾਂ ਵਸੂਲ ਕਰਨਾ ਹੀ ਹੈ ਜੀ, ਉਹ ਅਸੀਂ ਕੇਸ ਦਾਇਰ ਕਰਾਂਗੇ। ਬਾਕੀ ਜੇ ਕੋਈ ਵੀ ਕਾਰਵਾਈ ਅਗਲੇ ਕਰਨੀ, ਜਿਹੜਾ ਨਗਰ ਕੌਂਸਲ ਦਾ ਹਾਊਸ ਹੈ ਜਾਂ ਪ੍ਰਧਾਨ ਜੀ ਜਾਂ ਈਓ ਸਾਹਿਬ ਜਿਵੇਂ ਕਹਿਣਗੇ, ਉਵੇਂ ਅਸੀਂ ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ।
ਕੀ ਨਾਮ?
ਅਹ ਮੇਰਾ ਨਾਮ ਹੈ ਜੀ ਜਗਰੂਪ ਸਿੰਘ ਕਲਰਕ ਜੀ, ਨਗਰ ਕੌਂਸਲ ਸਮਰਾਲਾ।
ਕਿਸ ਤਰ੍ਹਾਂ ਦੀ ਕਾਰਵਾਈ ਇਹਦੇ ਸ਼ਹਿਰ 'ਚ ਕੀਤੀ ਗਈ?
ਅੱਜ ਜੀ ਜਿਹੜੇ ਰ- ਨਗਰ ਕੌਂਸਲ ਵੱਲੋਂ ਨਾ ਰੈਂਟ ਤੇ ਦੁਕਾਨਾਂ ਜ- ਦਿੱਤੀਆਂ ਹੋਈਆਂ ਨੇ ਕਿਰਾਏ ਤੇ, ਤੇ ਜਿਹੜੇ ਕਿਰਾਏਦਾਰ ਨੇ ਉਹਨਾਂ ਵੱਲੋਂ ਨਾ ਰੈਂਟ ਕਾਫੀ ਦੇਰ ਤੋਂ ਜਮ੍ਹਾਂ ਨਹੀਂ ਕਰਵਾਇਆ ਜਾਂਦਾ ਸੀ ਤੇ ਉਹਦੀ ਰਕਮ ਕਾਫੀ ਹੋ ਗਈ ਸੀ ਉਹਨਾਂ ਵੱਲ।
ਤੇ ਉਹਨਾਂ ਦੁਕਾਨਾਂ ਨੂੰ ਕੀ ਕੀਤਾ, ਬੰਦ ਕੀਤਾ ਜੀ ਕਿਸ ਤਰ੍ਹਾਂ?
ਹਾਂਜੀ, ਉਹਨਾਂ ਦੁਕਾਨਾਂ ਦੇ ਵਿੱਚੋਂ ਦਸ ਬਾਰਾਂ ਦੁਕਾਨਾਂ ਹੈਗੀਆਂ ਜਿਨ੍ਹਾਂ ਨੂੰ ਵਿੱਚੇ ਚੁਬਾਰੇ ਨੇ, ਜਿਨ੍ਹਾਂ ਨੂੰ ਅੱਜ ਬੰਦ ਕੀਤਾ।
ਕਿੰਨੇ ਟਾਈਮ ਦਾ ਕਿਰਾਇਆ ਖੜਾ ਹੋਣਾ?
ਉਹਨਾਂ ਵੱਲ ਜੀ ਤਕਰੀਬਨ ਦਸ ਬਾਰਾਂ ਸਾਲ ਤੋਂ ਕਿਰਾਇਆ ਦੇ ਨਹੀਂ ਰਹੇ ਸੀਗੇ ਉਹ। ਜੇ ਸਾਡਾ ਸੇਵਾਦਾਰ ਜਾਂ ਦਫ਼ਤਰ ਦਾ ਕੋਈ ਹੋਰ ਕਰਮਚਾਰੀ ਮੌਕੇ ਤੇ ਕਿਰਾਇਆ ਲੈਣ ਜਾਂਦਾ ਸੀ ਜਾਂ ਨੋਟਿਸ ਦੇਣ ਜਾਂਦਾ ਸੀ ਤਾਂ ਮੌਕੇ ਤੇ ਮਿਲਦੇ ਨਹੀਂ ਸੀਗੇ।
ਅਕਸਰ ਅਸੀਂ ਇੱਕ ਇਹ ਵੀ ਦੇਖਿਆ ਵੀ ਕੁਝ ਲੋਕ ਕਿਰਾਏ ਤੇ ਦੁਕਾਨਾਂ ਲੈ ਕੇ ਅੱਗੇ ਕਿਰਾਏ ਤੇ ਦੇ ਦਿੰਦੇ ਨੇ, ਉਹਨਾਂ ਤੇ ਵੀ ਕਾਰਵਾਈ ਹੋਊਗੀ?
ਉਹਨਾਂ ਤੇ ਕਾਰਵਾਈ ਆਈ ਹੈ ਜੋ ਸਾਡੇ ਧਿਆਨ ਦੇ ਵਿੱਚ ਆਇਆ। ਇਹ ਮੇਰੇ ਕੋਲ ਕੰਮ ਰੈਂਟ ਦਾ ਜਿਹੜਾ ਆਰਡਰ ਹੋਏ ਨੇ ਮੇਰੇ ਫਰਵਰੀ ਦੋ ਹਜ਼ਾਰ ਪੱਚੀ ਤੋਂ ਹੀ ਹੋਏ ਨੇ ਤੇ ਇਹਦਾ ਵੀ ਸਰਵੇ ਚੱਲ ਰਿਹਾ ਜੀ। ਜੇ ਕੋਈ ਧਿਆਨ ਚ ਆਊਗਾ ਤਾਂ ਇਹ ਤੇ ਵੀ ਕਾਰਵਾਈ ਕਰਾਂਗੇ ਜੀ।
ਹੁਣ ਦੁਕਾਨਦਾਰ ਜੇ ਨਹੀਂ ਦਿੰਦੇ ਕਿਰਾਇਆ ਤਾਂ ਇਹ ਦੁਕਾਨਾਂ ਖਾਲੀ ਕਰਵਾਈ ਜਾਣਗੀਆਂ ਜਾਂ ਬੰਦ ਕਰਕੇ ਕੇਸ ਲੜਾਇਆ ਜਾਊਗਾ?
ਇਹਦੇ ਜੀ ਜੀਤ ਤਾਂ ਹੁਣ ਦੇਖੋ ਕਿਰਾਇਆ ਤਾਂ ਵਸੂਲ ਕਰਨਾ ਹੀ ਹੈ ਜੀ, ਉਹ ਅਸੀਂ ਕੇਸ ਦਾਇਰ ਕਰਾਂਗੇ। ਬਾਕੀ ਜੇ ਕੋਈ ਵੀ ਕਾਰਵਾਈ ਅਗਲੇ ਕਰਨੀ, ਜਿਹੜਾ ਨਗਰ ਕੌਂਸਲ ਦਾ ਹਾਊਸ ਹੈ ਜਾਂ ਪ੍ਰਧਾਨ ਜੀ ਜਾਂ ਈਓ ਸਾਹਿਬ ਜਿਵੇਂ ਕਹਿਣਗੇ, ਉਵੇਂ ਅਸੀਂ ਅਗਲੀ ਕਾਰਵਾਈ ਅਮਲ ਚ ਲਿਆਵਾਂਗੇ।
ਜੇ ਕੋਈ ਦੁਕਾਨਦਾਰ ਕਿਰਾਇਆ ਦੇਣ ਨੂੰ ਚਾਹਵਾਨ ਹੋਵੇ ਤਾਂ ਉਹਨਾਂ ਕਿਸ ਤਰ੍ਹਾਂ ਕੀਤਾ ਜਾਊਗਾ?
ਉਹ ਉਹਦੇ ਬਾਰੇ ਈਓ ਸਾਹਿਬ ਜਾਂ ਪ੍ਰਧਾਨ ਜੀ ਜਿਵੇਂ ਫੈਸਲਾ ਕਰਨਗੇ ਜੀ, ਉਵੇਂ ਹੋ ਜਾਊਗਾ ਜੀ।
ਸ਼ਹਿਰ ਦੇ ਵਿੱਚ ਹੋਰ ਵੀ ਦੁਕਾਨਾਂ ਨੇ ਇੱਦਾਂ ਦੀਆਂ ਜਿਹੜਾ ਨਹੀਂ ਕਿਰਾਇਆ ਦੇ ਰਹੇ?
ਹਾਂਜੀ, ਹੈਗੀਆਂ ਦੁਕਾਨਾਂ। ਉਹ ਜਦੋਂ ਅਸੀਂ ਨੋਟਿਸ ਜਾਰੀ ਕੀਤੇ ਸੀ, ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਕਿ ਅਸੀਂ ਮਹੀਨੇ ਜਾਂ ਦੋ ਮਹੀਨੇ ਦੇ ਵਿੱਚ ਵਿੱਚ ਜਮ੍ਹਾਂ ਕਰਵਾ ਦਾਂਗੇ।
ਇਹ ਨੋਟਿਸ ਕਿੰਨੇ ਟਾਈਮ ਲਈ ਦਿੱਤਾ ਜੀ?
ਇਹ ਨੋਟਿਸ ਤਾਂ ਜੀ ਹਫ਼ਤੇ ਲਈ, ਦਸ ਦਿਨ ਲਈ ਦਿੱਤਾ ਜਾਂਦਾ ਜੀ, ਟਾਈਮ ਦਿੱਤਾ।
ਕਿੰਨੀਆਂ ਕੁ ਦੁਕਾਨਾਂ ਨੇ ਜਿਹੜੀ ਸ਼ਹਿਰ ਦੇ ਵਿੱਚ ਜਿਹੜੀਆਂ ਇਸ ਤਰ੍ਹਾਂ ਤੁਹਾਡੇ ਨਗਰ ਕੌਂਸਲ ਦੀਆਂ ਨੇ, ਜਿਹੜੇ ਕਿਰਾਏ ਤੇ ਨੇ, ਉਹ ਕਿਰਾਏ ਨਹੀਂ ਦੇ ਰਹੇ?
ਹੈਗੀਆਂ ਨੇ ਜੀ ਆਪਣੇ ਤੀਹ ਤੋਂ ਪੈਂਤੀ ਦੁਕਾਨਾਂ ਹੋਣਗੀਆਂ ਟੋਟਲ, ਆਪਣੀਆਂ ਸਤੱਤਰ ਦੁਕਾਨਾਂ ਨੇ। ਤੀਹ ਪੈਂਤੀ ਇਦਾਂ ਦੇ ਹੈਗੇ ਨੇ ਵੀ ਜਿਹੜੇ ਜਮ੍ਹਾਂ ਹੀ ਨਹੀਂ ਕਰਾ ਰਹੇ ਹੈਗੇ।
ਇਹ ਕੀ ਕਾਰਨ ਹੈ ਇਹਦੇ ਬੜੇ ਲੰਬੇ ਸਮੇਂ ਤੋਂ ਕਿਰਾਏ ਖੜੇ ਨੇ ਵੀ ਕਿਰਾਇਆ ਨਹੀਂ ਲਿੱਤਾ ਜਾ ਰਿਹਾ?
ਇਹ ਜੀ ਇੱਕ ਤਾਂ ਲੋਕਡਾਊਨ ਦੇ ਵਿੱਚ ਜਿਹੜਾ ਗੈਪ ਹੈਗਾ ਜੀ ਦੋ ਸਾਲ, ਉਹਦੇ ਵਿੱਚ ਦੁਕਾਨਾਂ ਬੰਦੇ ਹੋ ਗਈਆਂ ਸੀ ਪੱਕੀ ਜੀ, ਇਹ ਵੀ ਕਾਰਨ ਮੰਨ ਸਕਦੇ ਹਾਂ। ਤੇ ਬਾਕੀ ਦੂਜਾ ਦੁਕਾਨਾਂ ਬਹੁਤ ਸਮੇਂ ਦੀਆਂ ਪੁਰਾਣੀਆਂ ਕਿਰਾਏ ਤੇ ਚੜ੍ਹੀਆਂ ਹੋਈਆਂ ਨੇ, ਜਿਨ੍ਹਾਂ ਦੇ ਕਈ ਵਾਰ ਮਾਲਕ ਵੀ ਮੌਕੇ ਤੇ ਨਹੀਂ ਮਿਲਦੇ। ਇਹੀ ਪ੍ਰੋਬਲਮ ਆ ਰਹੀ ਸੀ ਵੀ ਮੌਕੇ ਤੇ ਦੁਕਾਨਾਂ ਬੰਦ ਸੀਗੀਆਂ, ਮਾਲਕ ਕੋਈ ਮਿਲ ਨਹੀਂ ਰਿਹਾ ਸੀ, ਇਸ ਲਈ ਫਿਰ ਉਹਨਾਂ ਨੂੰ ਅੱਜ ਸੀਲ ਕਰਨਾ ਹੀ ਸਹੀ ਸਮਝਿਆ ਗਿਆ। ਦਸ ਬਾਰਾਂ ਦੁਕਾਨਾਂ ਹੈਗੀਆਂ ਜਿਨ੍ਹਾਂ ਨੂੰ ਵਿੱਚੇ ਚੁਬਾਰੇ ਨੇ, ਜਿਨ੍ਹਾਂ ਨੂੰ ਅੱਜ ਬੰਦ ਕੀਤਾ, ਤੇ ਜਿਹੜੇ ਕਿਰਾਏਦਾਰ ਨੇ ਉਹਨਾਂ ਵੱਲੋਂ ਨਾ ਰੈਂਟ ਕਾਫੀ ਦੇਰ ਤੋਂ ਜਮ੍ਹਾਂ ਨਹੀਂ ਕਰਵਾਇਆ ਜਾਂਦਾ ਸੀ ਤੇ ਉਹਦੀ ਰਕਮ ਕਾਫੀ ਹੋ ਗਈ ਸੀ ਉਹਨਾਂ ਵੱਲ। ਕਿਰਾਇਆ ਤਾਂ ਵਸੂਲ ਕਰਨਾ ਹੀ ਹੈ ਜੀ, ਉਹ ਅਸੀਂ ਕੇਸ ਦਾਇਰ ਕਰਾਂਗੇ। ਬਾਕੀ ਜੇ ਕੋਈ ਵੀ ਕਾਰਵਾਈ ਅਗਲੇ ਕਰਨੀ, ਜਿਹੜਾ ਨਗਰ ਕੌਂਸਲ ਦਾ ਹਾਊਸ ਹੈ ਜਾਂ ਪ੍ਰਧਾਨ ਜੀ ਜਾਂ ਈਓ ਸਾਹਿਬ ਜਿਵੇਂ ਕਹਿਣਗੇ, ਉਵੇਂ ਅਸੀਂ ਅਗਲੀ ਕਾਰਵਾਈ ਅਮਲ ਚ ਲਿਆਵਾਂਗੇ।
ਕੀ ਨਾਮ?
ਅਹ ਮੇਰਾ ਨਾਮ ਹੈ ਜੀ ਜਗਰੂਪ ਸਿੰਘ ਕਲਰਕ ਜੀ, ਨਗਰ ਕੌਂਸਲ ਸਮਰਾਲਾ।
ਕਿਸ ਤਰ੍ਹਾਂ ਦੀ ਕਾਰਵਾਈ ਇਹਦੇ ਸ਼ਹਿਰ 'ਚ ਕੀਤੀ ਗਈ?
ਅੱਜ ਜੀ ਜਿਹੜੇ ਰ- ਨਗਰ ਕੌਂਸਲ ਵੱਲੋਂ ਨਾ ਰੈਂਟ ਤੇ ਦੁਕਾਨਾਂ ਜ- ਦਿੱਤੀਆਂ ਹੋਈਆਂ ਨੇ ਕਿਰਾਏ ਤੇ, ਤੇ ਜਿਹੜੇ ਉਹ ਕਿਰਾਏਦਾਰ ਨੇ ਉਹਨਾਂ ਵੱਲੋਂ ਨਾ ਰੈਂਟ ਕਾਫੀ ਦੇਰ ਤੋਂ ਜਮ੍ਹਾਂ ਨਹੀਂ ਕਰਵਾਇਆ ਜਾਂਦਾ ਸੀ ਤੇ ਉਹਦੀ ਰਕਮ ਕਾਫੀ ਹੋ ਗਈ ਸੀ ਉਹਨਾਂ ਵੱਲ।
ਤੇ ਉਹਨਾਂ ਦੁਕਾਨਾਂ ਨੂੰ ਕੀ ਕੀਤਾ, ਬੰਦ ਕੀਤਾ ਜਾਂ ਕਿਸ ਤਰ੍ਹਾਂ?
ਹਾਂਜੀ, ਉਹਨਾਂ ਦੁਕਾਨਾਂ ਦੇ ਵਿੱਚੋਂ ਦਸ ਬਾਰਾਂ ਦੁਕਾਨਾਂ ਹੈਗੀਆਂ ਜਿਨ੍ਹਾਂ ਨੂੰ ਵਿੱਚੇ ਚੁਬਾਰੇ ਨੇ, ਜਿਨ੍ਹਾਂ ਨੂੰ ਅੱਜ ਬੰਦ ਕੀਤਾ।
ਕਿੰਨੇ ਟਾਈਮ ਦਾ ਕਿਰਾਇਆ ਖੜਾ ਹੋਣਾ?
ਉਹਨਾਂ ਵੱਲ ਜੀ ਤਕਰੀਬਨ ਦਸ ਬਾਰਾਂ ਸਾਲ ਤੋਂ ਕਿਰਾਇਆ ਦੇ ਨਹੀਂ ਰਹੇ ਸੀਗੇ ਉਹ। ਜੇ ਸਾਡਾ ਸੇਵਾਦਾਰ ਜਾਂ ਦਫ਼ਤਰ ਦਾ ਕੋਈ ਹੋਰ ਕਰਮਚਾਰੀ ਮੌਕੇ ਤੇ ਕਿਰਾਇਆ ਲੈਣ ਜਾਂਦਾ ਸੀ ਜਾਂ ਨੋਟਸ ਦੇਣ ਜਾਂਦਾ ਸੀ ਤਾਂ ਮੌਕੇ ਤੇ ਮਿਲਦੇ ਨਹੀਂ ਸੀਗੇ।
ਅਕਸਰ ਅਸੀਂ ਇੱਕ ਇਹ ਵੀ ਦੇਖਿਆ ਵੀ ਕੁਝ ਲੋਕ ਕਿਰਾਏ ਤੇ ਦੁਕਾਨਾਂ ਲੈ ਕੇ ਅੱਗੇ ਕਿਰਾਏ ਤੇ ਦੇ ਦਿੰਦੇ ਨੇ, ਉਹਨਾਂ ਤੇ ਵੀ ਕਾਰਵਾਈ ਹੋਊਗੀ?
ਉਹਨਾਂ ਤੇ ਕਾਰਵਾਈ ਆਈ ਹੈ ਜੋ ਸਾਡੇ ਧਿਆਨ ਦੇ ਵਿੱਚ ਆਇਆ। ਇਹ ਮੇਰੇ ਕੋਲ ਕੰਮ ਰੈਂਟ ਦਾ ਜਿਹੜਾ ਆਰਡਰ ਹੋਏ ਨੇ ਮੇਰੇ ਫਰਵਰੀ ਦੋ ਹਜ਼ਾਰ ਪੱਚੀ ਤੋਂ ਹੀ ਹੋਏ ਨੇ ਤੇ ਇਹਦਾ ਵੀ ਸਰਵੇ ਚੱਲ ਰਿਹਾ ਜੀ। ਜੇ ਕੋਈ ਧਿਆਨ ਚ ਆਊਗਾ ਤਾਂ ਇਹ ਤੇ ਵੀ ਕਾਰਵਾਈ ਕਰਾਂਗੇ ਜੀ।
ਹੁਣ ਦੁਕਾਨਦਾਰ ਜੇ ਨਹੀਂ ਦਿੰਦੇ ਕਿਰਾਇਆ ਤਾਂ ਇਹ ਦੁਕਾਨਾਂ ਖਾਲੀ ਕਰਵਾਈ ਜਾਣਗੀਆਂ ਜਾਂ ਬੰਦ ਕਰਕੇ ਕੇਸ ਲੜਾਇਆ ਜਾਊਗਾ?
ਇਹਦੇ ਜੀ ਜੀਤ ਤਾਂ ਹੁਣ ਦੇਖੋ ਕਿਰਾਇਆ ਤਾਂ ਵਸੂਲ ਕਰਨਾ ਹੀ ਹੈ ਜੀ, ਉਹ ਅਸੀਂ ਕੇਸ ਦਾਇਰ ਕਰਾਂਗੇ। ਬਾਕੀ ਜੇ ਕੋਈ ਵੀ ਕਾਰਵਾਈ ਅਗਲੇ ਕਰਨੀ ਹੋ, ਜਿਹੜਾ ਨਗਰ ਕੌਂਸਲ ਦਾ ਹਾਊਸ ਹੈ ਜਾਂ ਪ੍ਰਧਾਨ ਜੀ ਜਾਂ ਈਓ ਸਾਹਿਬ ਜਿਵੇਂ ਕਹਿਣਗੇ ਉਵੇਂ ਅਸੀਂ ਅਗਲੀ ਕਾਰਵਾਈ ਅਮਲ ਚ ਲਿਆਵਾਂਗੇ।
ਜੇ ਕੋਈ ਦੁਕਾਨਦਾਰ ਕਿਰਾਇਆ ਦੇਣ ਨੂੰ ਚਾਹਵਾਨ ਹੋਵੇ ਤਾਂ ਉਹਨਾਂ ਕਿਸ ਤਰ੍ਹਾਂ ਕੀਤਾ ਜਾਊਗਾ?
ਉਹ ਉਹਦੇ ਬਾਰੇ ਈਓ ਸਾਹਿਬ ਜਾਂ ਪ੍ਰਧਾਨ ਜੀ ਜਿਵੇਂ ਫੈਸਲਾ ਕਰਨਗੇ ਜੀ ਉਵੇਂ ਹੋ ਜਾਊਗਾ ਜੀ।
ਸ਼ਹਿਰ ਦੇ ਵਿੱਚ ਹੋਰ ਵੀ ਦੁਕਾਨਾਂ ਨੇ ਇੱਦਾਂ ਦੀਆਂ ਜਿਹੜਾ ਨਹੀਂ ਕਿਰਾਇਆ ਦੇ ਰਹੇ?
ਹਾਂਜੀ, ਹੈਗੀਆਂ ਦੁਕਾਨਾਂ। ਉਹ ਜਦੋਂ ਅਸੀਂ ਨੋਟਿਸ ਜਾਰੀ ਕੀਤੇ ਸੀ ਉਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਕਿ ਅਸੀਂ ਮਹੀਨੇ ਜਾਂ ਦੋ ਮਹੀਨੇ ਦੇ ਵਿੱਚ ਵਿੱਚ ਜਮ੍ਹਾਂ ਕਰਵਾ ਦਾਂਗੇ।
ਇਹ ਨੋਟਸ ਕਿੰਨੇ ਟਾਈਮ ਲਿਖਦਾ ਜੀ?
ਇਹ ਨੋਟਿਸ ਤਾਂ ਜੀ ਹਫ਼ਤੇ ਲਈ, ਦਸ ਦਿਨ ਲਈ ਦਿੱਤਾ ਜਾਂਦਾ ਜੀ, ਟਾਈਮ ਦਿੱਤਾ।
ਕਿੰਨੀਆਂ ਕੁ ਦੁਕਾਨਾਂ ਨੇ ਜਿਹੜੀ ਸ਼ਹਿਰ ਦੇ ਵਿੱਚ ਜਿਹੜੀਆਂ ਇਸ ਤਰ੍ਹਾਂ ਤੁਹਾਡੇ ਨਗਰ ਕੌਂਸਲ ਦੀਆਂ ਨੇ, ਜਿਹੜੇ ਕਿਰਾਏ ਤੇ ਨੇ, ਉਹ ਕਿਰਾਏ ਨਹੀਂ ਦੇ ਰਹੇ?
ਹੈਗੀਆਂ ਨੇ ਜੀ ਆਪਣੇ ਤੀਹ ਤੋਂ ਪੈਂਤੀ ਦੁਕਾਨਾਂ ਹੋਣਗੀਆਂ, ਟੋਟਲ ਆਪਣੀਆਂ ਸਤੱਤਰ ਦੁਕਾਨਾਂ ਨੇ। ਤੀਹ ਪੈਂਤੀ ਇਦਾਂ ਦੇ ਹੈਗੇ ਨੇ ਵੀ ਜਿਹੜੇ ਜਮ੍ਹਾਂ ਹੀ ਨਹੀਂ ਕਰਾ ਰਹੇ ਹੈਗੇ।
ਇਹ ਕੀ ਕਾਰਨ ਹੈ ਇਹਦੇ ਬੜੇ ਲੰਬੇ ਸਮੇਂ ਤੋਂ ਕਿਰਾਏ ਖੜੇ ਨੇ ਵੀ ਕਿਰਾਇਆ ਨਹੀਂ ਲਿੱਤਾ ਜਾ ਰਿਹਾ?
ਇਹ ਜੀ ਇੱਕ ਤਾਂ ਲੋਕਡਾਊਨ ਦੇ ਵਿੱਚ ਜਿਹੜਾ ਗੈਪ ਪੈ ਗਿਆ ਜੀ ਦੋ ਸਾਲ, ਉਹਦੇ ਵਿੱਚ ਦੁਕਾਨਾਂ ਬੰਦੇ ਹੋ ਗਈਆਂ ਸੀ ਪੱਕੀ ਜੀ, ਇਹ ਵੀ ਕਾਰਨ ਮੰਨ ਸਕਦੇ ਹਾਂ। ਤੇ ਬਾਕੀ ਦੂਜਾ ਦੁਕਾਨਾਂ ਬਹੁਤ ਸਮੇਂ ਦੀਆਂ ਪੁਰਾਣੀਆਂ ਕਿਰਾਏ ਤੇ ਚੜ੍ਹੀਆਂ ਹੋਈਆਂ ਨੇ, ਜਿਨ੍ਹਾਂ ਦੇ ਕਈ ਵਾਰ ਮਾਲਕ ਵੀ ਮੌਕੇ ਤੇ ਨਹੀਂ ਮਿਲਦੇ। ਇਹੀ ਪ੍ਰੋਬਲਮ ਆ ਰਹੀ ਸੀ ਵੀ ਮੌਕੇ ਤੇ ਦੁਕਾਨਾਂ ਬੰਦ ਸੀਗੀਆਂ, ਮਾਲਕ ਕੋਈ ਮਿਲ ਨਹੀਂ ਰਿਹਾ ਸੀ, ਇਸ ਲਈ ਫਿਰ ਉਹਨਾਂ ਨੂੰ ਅੱਜ ਸੀਲ ਕਰਨਾ ਹੀ ਸਹੀ ਸਮਝਿਆ ਗਿਆ।